ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਜੋ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਹਾਥੀ ਦੇ ਬੱਚੇ ਦਿਖਾਉਣੇ ਆ, ਵੱਡੀਆਂ ਵੱਡੀਆਂ ਮੱਝਾਂ ਜਿਹੜੀਆਂ ਹਰਿਆਣੇ 'ਚ ਸੇਲ ਹੋ ਕੇ ਇੱਥੇ ਆਈਆਂ ਵੀਆਂ ਤੇ ਵਿਕਰੀ ਜਿਵੇਂ ਸਟਾਰਟਿੰਗ 'ਚ ਵੱਡੀ ਮੈਂ ਦੇਖੀ ਆ, ਉਹ ਸੇਲ ਹੋ ਚੁੱਕੀ ਆ ਤੇ ਬਾਕੀ ਹੋਰ ਸਾਰੇ ਵੱਡੇ ਵੱਡੇ ਨਾਗਾ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸੋ ਜੀ ਆਪਣਾ,
ਸਤਿ ਸ਼੍ਰੀ ਅਕਾਲ। ਨਾਮ ਪ੍ਰਦੀਪ ਸਿੰਘ ਜੀ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ।
Mobile number.
9530801956।
ਤੇ ਅੱਜ ਤਾਂ ਉਹ ਗੱਲ ਹੋਈ ਪਈ ਜਮਾਂ ਜਿਵੇਂ ਛੜੇ ਜੇਠ ਵਾਲੀ ਗੱਲ।
ਬਾਕੀ ਵੀਰੇ ਹੋਰ ਆ, ਜਿੰਨੀਆਂ ਮੱਝਾਂ ਨੇ ਦੁੱਧ ਤਿਆਰ ਵਾਲੀਆਂ ਨੇ ਆਪਣੇ ਕੋਲ, ਦੋ ਝੋਟੀਆਂ ਗੱਭਣਾਂ ਨੇ।
ਠੀਕ ਹੈ,
ਬਾਕੀ ਦੋ ਝੋਟੀਆਂ ਥੱਲੇ ਇਸ ਟਾਈਮ ਇੱਕ ਥੱਲੇ 18 ਕਿਲੋ ਤਿਆਰ, ਇੱਕ ਥੱਲੇ 20 ਕਿਲੋ, ਪੰਜ ਟਾਈਮ ਅਗਲਾ ਚੋ ਕੇ ਲੈ।
ਜਮਾਂ ਜਿਵੇਂ ਕਹਿੰਦੇ ਵੀ ਅੱਕਾਂ ਦੁੱਧ ਸੁੱਕ ਜਾਂਦਾ, ਉਹ ਵਾਲੀ ਰੁੱਤ ਦੇ ਵਿੱਚ ਆਪਾਂ 20-20 ਕਿਲੋ ਚਵਾ ਕੇ ਦੇਵਾਂਗੇ।
ਹਾਂ ਵੀਰੇ, ਹਾਂ। ਬਿਲਕੁਲ ਵੀਰੇ। ਹਾਂ, ਚਵਾ ਕੇ ਬਾਈ, ਜਮਾਂ ਕਹਿਣ ਦੀ ਗੱਲ ਨਹੀਂ।
ਠੀਕ ਠੀਕ ਹੈ,
ਆਹ ਨੀਲੀ ਰਾਵੀ ਆ ਬਾਈ, ਹੁਣ ਚੋਣ ਚੋਣ ਦਾ ਦੁੱਧ ਨੀਲੀ ਰਾਵੀ ਥੱਲੇ 16 ਕਿਲੋ ਦੁੱਧ ਆ ਬਾਈ।
ਕੰਡਾ ਘਰੇ ਮਿਲੂ ਆਪਣੇ
ਬਾਈ ਅਗਲਾ 10 ਟਾਈਮ ਚੋ ਕੇ ਲੈ ਜੇ, ਆਪਣੇ ਕੋਲ ਸਪਸ਼ਟ ਗੱਲਾਂ ਨੇ।
ਤੇ ਭਾਅ ਲਾਉਣੇ ਪੈਣਗੇ
ਭਾਅ ਵੀਰੇ ਜਿਹੜੇ ਜਾਨਵਰ ਦੀ ਲੱਗਣੇ ਨੇ ਸਾਰਿਆਂ ਦੇ, ਜਿੱਦਾਂ ਮੰਨ ਕੇ ਆਪਾਂ ਆਪਦਾ ਫੋਨ ਤੇ ਕੋਈ ਵੀ ਵੀਰ ਆ ਕੇ ਆਪਦੀ ਤਸੱਲੀ ਕਰਕੇ ਕੋਲੇ ਖਰੀਦ ਲੂਗਾ।
ਤੇ ਰੇਟ ਵੀਡੀਓ ਦੇ ਵਿੱਚ ਹੋਊਗਾ।
ਰੇਟ ਬਾਈ ਆਪਦਾ ਫੋਨ ਤੇ ਕਰ ਲਾਂਗੇ, ਮੰਨ ਕੇ ਚੱਲ ਪਾ ਵੀ 1,35,000 ਤੋਂ ਸਟਾਰਟ ਹੋ ਕੇ 2 2.5 3 ਤੱਕ ਦੇ ਭਾਅ ਨੇ।
1,35,000 ਤੋਂ ਘੱਟ ਕੋਈ ਹੈ ਨਹੀਂ ਗੀ।
ਹਾਂ ਹਾਂ, ਕੋਈ ਥੱਲੇ ਨਹੀਂ।
ਤੇ ਨੀਲੀ ਰਾਵੀ ਕੈ ਦਿਨਾਂ ਦੀ ਸੂਈ ਵੀ ਹੈ?
ਨੀਲੀ ਰਾਵੀ ਬਾਈ ਹੈਗੀ ਆ ਅੱਜ 15 ਕੁ ਦਿਨਾਂ ਦੀ ਸੂਈ।
ਪਿਓਰ ਨੀਲੀ ਰਾਵੀ ਹੈ ਨਾ।
ਰੀਜਨਲ ਆ ਬਾਈ, 16 17 ਕਿਲੋ ਦੁੱਧ ਨਾਰਮਲ ਦੇ ਦੂ। ਤੇ ਐ ਹਿਸਾਬ ਲਾ ਲਾ ਵੀ ਅਸਲ ਜਾਨਵਰ ਆ ਜਿਹਨੂੰ ਕਹਿ ਦਿੰਦੇ ਆ ਵੀ ਐਨ ਥੱਲੋਂ ਮੈਂ ਕਿਹਾ ਬਾਈ ਸਾਰੇ ਰੂਮ ਵਰਗੇ ਪੋਲੇ, ਕਿਉਂਕਿ ਆਪਣੇ ਕੋਲ ਸਾਰੇ ਘਰੇਲੂ ਬੰਦੇ ਆਉਂਦੇ।
ਠੀਕ ਹੈ, ਚੋਣ ਚਵਾ ਦੀ ਇੱਕ ਨੰਬਰ ਆ, ਸਾਰੀਆਂ ਹੀ ਸੂਈਆਂ ਵੇ ਤੇ ਗੱਭਣ ਕੋਈ ਦੋ ਗੱਭਣਾਂ ਹੈਗੀਆਂ, ਨਾਗ ਹੈਗੇ ਆ।
ਹਾਂ ਬਾਈ, ਸੂਈਆਂ ਨੇ, ਦੋ ਝੋਟੀਆਂ ਗੱਭਣਾਂ ਨੇ। ਆਹ ਕੱਟੀ ਆ ਬਾਈ, 14 ਤੋਂ 15 ਕਿਲੋ ਦੁੱਧ ਦਿੱਤਾ ਹੈ ਪਲੂਣ ਦਾ, ਦੂਜਾ ਸੂਆ ਸੂਗੀ ਕੱਟੀ ਤੇ ਮੰਨ ਕੇ ਬਹੁਤ ਪਿਆਰੀ ਕੱਟੀ ਆ, ਸਾਰੀਆਂ ਓਰੀਜਨਲ ਨੇ।
ਠੀਕ ਹੈ, ਦੂਜਾ ਸੂਆ ਹਜੇ ਸੂਗੀ,
ਹਾਂ, ਤੇ ਦੇਖ ਥੱਲੋਂ ਕੁਆਲਿਟੀ ਕੁਆਲਿਟੀ ਲੇਵਾ, ਜਿੱਦਾਂ ਆਪਣੇ ਕਹਿੰਦੇ ਵੀ ਐਚ ਹਾਂ, ਬਹੁਤ ਵਧੀਆ ਬਾਈ ਲੇਵਾ ਸਾਰਾ ਬਈ ਹਰਿਆਣੇ ਨਾਲ, ਪਤਾ ਦੱਸਦੀ ਬਾਈ ਰਲਦੀ ਨਹੀਂ ਹੈਗੀਆਂ ਤੇਰੇ ਸਾਹਮਣੇ ਯਾਰ।
ਜਿਵੇਂ ਉਹ ਹਰਿਆਣੇ ਵਾਲੇ ਮਗਰ ਬਹਿ ਕੇ ਚੋਂਦੇ ਆ, ਉਹ ਚੀਜ਼ ਆ। ਪ੍ਰਦੀਪ ਮਾਲ ਸਾਰਾ ਫਿਰ ਉਧਰੋਂ ਹੀ ਲੈਂਦਾ, ਜਾਇਜ਼ ਗੱਲ ਆ ਜਮਾ।
ਹਾਂ,
ਤੇ ਮੂੰਹ ਮੱਥਾ ਦਿਖਾ ਦਈਏ ਇਹਦਾ।
ਦੇਖੇ ਲੈ ਬਾਈ, ਇੱਧਰ ਦੀ ਦੇਖ ਲੈ, ਆਇਆ ਪੁੱਤ।
ਸੋ ਦੇਖੋ ਸਿੰਗ ਕੁੰਡੀ ਜਮਾ ਹਨਾ।
ਰੀਜਨਲ ਚੀਜ਼ਾਂ ਨੇ ਬਾਈ ਢਿੱਲੋਂ, ਕਹਿਣ ਦੀ ਗੱਲ ਨਹੀਂ, ਬਰੀਕ ਕੱਚ ਵਰਗੀ ਆ।
ਠੀਕ ਹੈ, 3 ਨੰਬਰ
ਇਹ ਕੱਟੀ ਦੂਜਾ ਸੂਆ ਲੱਗਦੀ ਪਲੂਣਾ ਬਾਈ, ਨਾ ਗੱਬਣ ਬਾਈ, ਇਹ ਵੀ ਕੱਟੀ ਗੱਬਣਾ ਦੇਖ, ਜਮਾ ਗਾਵਾਂ ਨਾਲ ਦੀ ਆ ਕਰਮ ਵਾਲੀ,
ਸੂਈ ਸਵਾਈ ਗੱਭਣ, ਠੰਡੀ ਸੀ ਹੱਥ ਫਰਾਈ ਜਾਂਦੇ ਆ ਪੂਰੀਆਂ ਹਨਾ।
ਐਨ ਮਥਾ ਪੂਰੀ ਜਮਾ ਕਰਮ ਵਾਲੀ। ਲੇਵੇ ਵਾਲੇ ਦਾ ਢਿੱਲੋਂ ਰਿਕਾਰਡ ਤੋੜ ਦੂ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਲੇਵਾ ਦੇਖੇ ਤੇਰਾ ਨਹੀਂ ਲੰਘਦਾ।
ਤੇ ਸਿੰਗ ਵਿੱਚ ਰੁਪਈਆ ਲੰਘਦਾ ਨਹੀਂ ਹਨਾ।
ਦੇਖ ਬਾਈ ਥੱਲੋਂ ਤਿਆਰੀ ਦੇਖੀ ਕਰਦੀ ਕਰਮ ਵਾਲੀ। ਇਹ ਕੱਟੀ 1.35 ਦੀ ਅੱਜ ਦੇ ਦਾਂਗੇ ਢਿੱਲੋਂ, ਸੂਟੇ ਵਾਲੀ ਗੱਲ।
ਇਹ ਵਿਸਾਖੀ ਵਾਲੇ, ਵਿਸਾਖੀ ਦੇ ਡੇਢ ਤੋਂ ਬਾਹਰ ਆ ਇਹ,
ਹਾਂ, ਇੱਧਰ ਨਿਗਾਹ ਮਾਰੀ, ਰੀਜਨਲ ਸਿੰਘ ਆ, ਅੱਜ ਵਾਲਾ ਰੇਟ 1.35 ਦੀ ਕੱਟੀ ਦੇ ਦਾਂਗੇ, ਵੇਚਣ ਵਾਲੇ ਬੰਦੇ ਲੈ ਕੇ ਜਾਣਗੇ ਮਾਲ ਸਾਰਾ ਇਹ।
ਤੇ ਇਹ ਵਿਸਾਖੀ ਤੇ ਜਾਣਾ ਹਰਾ।
ਹਾਂ ਬਾਈ, ਇਹ ਝੋਟੀ ਹੈਗੀ ਆ ਖਰੇਟ ਤੇ, ਮੰਨ ਕੇ ਚੱਲ ਪਾ ਗਈ ਵੀ ਬੱਚਾ ਹੈਗਾ ਇਹਦਾ।
ਤੇ ਅੱਗੇ ਆ ਗਈ 4 ਨੰਬਰ। ਠੀਕ ਹੈ, ਉਹ ਮੋਹਰਾ ਹੈਗਾ।
ਹਾਂ, ਤੇ ਇਸ ਟਾਈਮ ਤੋਲਣ ਦਾ 20 ਕਿਲੋ ਦੁੱਧ ਬਾਈ ਤਿਆਰ ਆ, ਜਿਹੜਾ ਵੀਰ ਮਰਜ਼ੀ ਆ ਕੇ ਤੋਲ,
ਠੀਕ ਹੈ, 20 ਕਿਲੋ ਦੁੱਧ ਆਪਾਂ ਚਵਾ ਕੇ ਦੇ ਦਾਂਗੇ ਜਮਾ।
ਚਵਾ ਕੇ ਦੇਵਾਂਗੇ ਬਾਈ, ਕਹਿਣ ਦੀ ਗੱਲ ਨਹੀਂ। ਤੇ 20 ਕਿਲੋ ਦੁੱਧ ਜਮਾ ਠੰਡਾ ਤਿਆਰ ਆ, ਵੀ ਇੱਕ ਤਾਂ ਊਂ ਹੁੰਦਾ ਆਪਾਂ ਕਹਿ ਦਾਂਗੇ ਵੀ ਦੇ ਦੂਗੀ, ਤੋਲ ਕੇ ਲੈ ਜੇ ਬਾਈ ਆਪਦਾ, ਪੰਜ ਟਾਈਮ ਖਾਲੀ ਕਰ ਲਿਓ ਝੋਟੀ ਨੂੰ।
ਠੀਕ ਹੈ, ਠੀਕ ਹੈ। ਤੇ ਬੱਚਾ ਮਰਿਆ ਵਾ ਮੋਹਰਾ ਨਾਲ, ਸੂਈ ਵੀ ਹੈਗੀ ਫਿਰ 20 ਬਾਈ ਦਿਨ ਦੀ।
6 ਦੰਦ ਆ। ਹਾਂ, ਮੂਹਰਾ ਨਾਲ। ਸੂਈ ਨਾ 18 ਕੁ ਦਿਨਾਂ ਦੀ ਸੂਈ ਹੈ।
ਆਪਣੇ ਘਰੇ ਬੱਚਾ ਮਰਿਆ।
ਆਪਾਂ ਵੀਡੀਓ ਗੱਬਣ ਦੀ ਵੀ ਵੀਡੀਓ ਆਪਣੇ ਕੋਲ।
ਠੀਕ ਹੈ। ਤੇ ਕਿੰਨਾ 20 ਕਿਲੋ ਦੱਸਿਆ?
ਤਿਆਰ ਆ ਬਾਈ ਹੁਣ ਜਮਾ, ਜਿੱਥੋਂ ਮਰਜ਼ੀ ਆ ਜੇ, 20 ਕਿਲੋ ਕੰਡੇ ਵਾਲਾ ਦੁੱਧ ਆ,
ਕੰਡਾ ਲੈ ਪਿਆ ਕਰ। ਸੋ ਵੀਰੋ 20 ਕਿਲੋ ਵਾਲੀ ਮੱਝ ਆ ਇੱਥੇ ਤੁਹਾਨੂੰ ਵੀਰ ਕੋਲੇ।
ਚੋ ਕੇ ਲੈ ਜੇ ਬਾਈ। ਹੁਣ ਇਹ ਕਿਹੜਾ ਕੋਈ ਹੋਆ ਦੇਖੋ।
ਬਾਕੀ ਹੋਰ ਗੱਲ, ਕਿਲੋ ਦਾ ਬੱਚਾ ਮਾਰਨ ਦੇ ਪੱਟਾ ਪੈ ਗਿਆ।
ਬਿਲਕੁਲ ਬਾਈ, ਬਹੁਤ ਜ਼ਿਆਦਾ ਜਿਹੜਾ ਵੱਡੀ ਦੇਖ ਕਿੱਡੀ ਆ, ਜਿਹੜੀ ਥੱਲੇ ਤਿਆਰ ਆ ਢਿੱਲੋਂ ਵੀਰੇ ਤਿਆਰ ਮਿਲੂ, ਕਿਉਂਕਿ ਗਰਮੀ ਗਰਮੀ ਹੁਣ ਆਪਣੇ ਕੋਲੇ ਆਪਾਂ
ਥਣ ਥੁਣ ਵੀ ਗੁੱਲੇ ਵਾਲਾ ਜਮਾ, ਜਿਵੇਂ ਉਹ ਸਾਹੀਵਾਲ ਦੀ ਕ੍ਰਾਸ ਦੇ ਥਣ ਹੁੰਦਾ, ਮੋਟਾ ਮੋਟੀ ਧਾਰ ਡਿੱਗਦੀ ਆ, ਉਹ ਥਣ ਆ ਹਨਾ।
20 ਕਿਲੋ ਜਮਾ ਤਿਆਰ ਆ ਬਾਈ, ਕਹਿਣ ਦੀ ਗੱਲ ਨਹੀਂ।
ਠੀਕ ਹੈ, 4 ਨੰਬਰ ਥੱਲੇ।
ਹਾਂ,
ਅੱਗੇ ਗੱਲ ਕਰਦੇ 5 ਨੰਬਰ ਦੀ ਆਪਾਂ।
ਇਹਦੇ ਥੱਲੇ 18 ਕਿਲੋ ਦੁੱਧ ਬਾਈ, ਥੋੜਾ ਜਿਹਾ ਆ ਕੇ ਤੋੜ ਗਈ ਦੁੱਧ, 20 ਕਿਲੋ ਦੁੱਧ ਸੀ ਝੋਟੀ ਥੱਲੇ।
ਨਾਲਾ ਨੂਲਾ ਹੀ ਬਹੁਤ ਥੱਲੇ।
ਹਾਂ, ਹੁਣ 18 ਕਿਲੋ ਤਿਆਰ ਆ।
18 ਕਿਲੋ ਜਮਾ ਤਿਆਰ।
ਹਾਂ, ਆਹ ਝੋਟੀ ਥੱਲੇ 16 ਕਿਲੋ ਤਿਆਰ ਆ ਜਿਹੜੀ ਅੰਦਰ ਚੱਲੀ।
ਇਹ ਵਿਕੀ ਤਾਂ ਨਹੀਂ ਹਲੇ?
ਨਹੀਂ ਨਹੀਂ, ਆ ਚੱਲੀ ਵਾਲੇ ਦੇਖ ਉਹਨਾਂ ਦੇ 16 ਕਿਲੋ ਹੁਣ ਤਿਆਰ ਹੈਗਾ, ਕੱਟੀ ਮੰਗ ਰਿਹਾ ਇਹਦੇ।
ਅੱਛਾ, ਗਾਹਕਾਂ ਨੂੰ ਤੋੜ ਕੇ ਦਿਖਾਈ ਜੀ ਆਪਾਂ। ਕੱਟੀ ਮਗਰ ਇਹ ਆ ਗਈ ਸੀ 2 4
ਬਰੂਦ ਹੀ ਨੇ ਢਿੱਲੋਂ, ਦੇਖ ਬਰਾਬਰ ਖੜ ਕੇ ਦੇਖ ਕਿੱਡੀ ਆ।
ਮੜੇ ਤੂੰ ਖੜੀ ਨਾਲ। ਸੋ ਵੀਰੋ ਜਮਾ ਵੱਡੀਆਂ ਵੱਡੀਆਂ ਖੰਭੇ ਜਿੱਡੀ ਆ, ਬਹੁਤ ਵੱਡੀਆਂ ਹਨਾ। ਫਿਰ ਭਾਅ ਵੀ ਲੱਖਾਂ 'ਚ ਲੱਗਦਾ ਵੇ,
ਪੈਦਾ ਵੀ ਨਹੀਂ ਹੁੰਦੀ ਬਾਈ ਏਡੀ ਏਡੀਆਂ ਕਿਤੇ, ਅਗਲਾ ਕਹਿ ਦਿੰਦਾ ਹਰੇਕ ਵੀ ਮੈਂ ਮੱਝ ਲੈ ਲਈ। ਮੱਝ ਇਹੋ ਜਿਹੇ ਮੱਝਾਂ ਦਾ ਮੁੱਲ ਥੋੜੀ ਆ ਬਾਈ ਕੋਈ।
ਤੇ ਰੁਪਈਆਂ ਦੀ ਬੋਰੀ ਭਰ ਕੇ ਜਾਣੀ ਪੈਂਦੀ ਉਹ।
ਆਹ ਦੇਖ ਬਾਈ, ਇਹਦੇ ਥੱਲੇ 20 ਕਿਲੋ ਤੋਲ ਕੇ ਲਈ ਸੀ ਆਪਾਂ ਨੇ, ਗੱਲ ਕਰ ਵੀ 2 ਕਿਲੋ ਦੁੱਧ ਘਟਾ ਗਈ ਉਰੇ ਆ ਕੇ, 18 ਕਿਲੋ ਹੁਣ ਤਿਆਰ ਆ।
ਠੀਕ ਹੈ। ਬਾਕੀ ਨਾੜਾ ਹੀ ਕੰਜਰ ਦੀ ਬਾਹਲੇ ਭੈਣਾਂ ਚੱਕੀ ਫਿਰਦੀ ਐ।
ਹਾਂ
ਆਹ ਤਾਂ ਮੈਨੂੰ ਵੀ ਖਿੱਚੀ ਜਾਂਦੇ ਵੀ ਲੈ ਚੱਲ ਲੈ ਚੱਲ, ਪਰ ਰੱਖਿਆ ਨਹੀਂ ਜਾਂਦੀ ਇਹ। ਤੇ 18 ਕਿਲੋ ਹੁਣ ਹਾਜ਼ਰ ਆ ਜਮਾ ਹੈ।
ਬਾਈ, ਤਿਆਰ ਆ, 20 ਤਿਆਰ ਕਰ ਦਾਂਗੇ, ਤਿੰਨ ਦੀ ਦੇਵਾਂਗੇ
ਭਾਅ ਇਹਦਾ ਕੀ ਰਹੂਗਾ? ਭਾਅ ਤਾਂ ਵੱਡਾ ਹੋਊ ਫਿਰ 3 ਲੱਖ ਦੀ। ਸੋ ਵੀਰੋ 20 ਕਿਲੋ
ਚੀਜ਼ ਦੀ ਪੈਸੇ ਲੱਗਣੇ ਆ। ਹੁਣ ਉਹ ਝੋਟੀ ਆ, 20 ਕਿਲੋ ਮੂੰਹ ਹਿਲਾਉਣਾ ਬਾਈ, ਗਾਂ ਦਾ ਦੁੱਧ ਨਹੀਂ ਹੁੰਦਾ, ਤੋਲ ਕੇ ਦੇਵਾਂਗੇ ਆਪਾਂ, ਜਿਹੜੀ ਕਹਿਤੀ ਗੱਲ ਇੱਥੋਂ।
ਨਿਬੜੂ ਜਮਾ, ਚਾਹੇ ਰਾਤ ਰਹਿ ਪਿਆ ਕੇ।
ਹਾਂ, ਰਹਿ ਕੇ ਬਾਈ ਜਦੋਂ ਅਗਲਾ ਪੈਸੇ ਲਾਊ।
ਠੀਕ ਹੈ। 2 4 5 6
ਤੇ ਅੱਗੇ ਆਹ ਝੋਟੀ ਬਾਈ ਸਵੇਰੇ ਬੋਲੇ ਚੋਂ ਖਾਲੀ ਹੋਈ ਆ, ਮਗਰ ਇਹਦੇ ਕੱਟੀ ਆ।
ਸੱਤਵਾਂ ਨੀਲੀ ਰਾਵੀ ਦੀ।
ਹਾਂਜੀ
ਸੋ ਪਿੱਛੇ ਨੀਲੀ ਰਾਵੀ ਦੀ ਕੱਟੀ, ਕਿਆ ਬਾਤ ਆ।
ਹਾਂਜੀ,
ਤੇ ਸਿੰਕ ਚ ਰੁਪਈਆ ਲੰਘਦਾ ਨਹੀਂ ਹਨਾ।
ਬਹੁਤ ਟੌਪ ਟੌਪ ਦੇ ਜਾਨਵਰ ਆ ਬਾਈ।
ਠੀਕ ਹੈ, 7ਵੇਂ ਨੰਬਰ ਤੇ। ਅੱਗੇ 8ਵੇਂ ਨੰਬਰ ਤੇ ਫੇਰ ਮੱਝ ਆ ਗਈ।
ਇਹਦੇ ਥੱਲੇ ਹੁਣ 15 ਕਿਲੋ ਦੁੱਧ ਬਾਈ ਤਿਆਰ ਆ।
15 ਕਿਲੋ ਜਮਾ ਹਾਜ਼ਰ, ਬੱਚਾ ਸਾਹਮਣੇ ਵਧਾ।
ਹਾਂ, ਜਮਾ ਤਿਆਰ ਆ ਹੁਣ, ਹਾਜ਼ਰ ਬਾਈ। ਹਾਂ, ਇਹਦੇ ਥੱਲੇ ਇਹ ਹੈਗਾ ਮਨ ਕੋਲ 14 ਕਿਲੋ ਜਮਾ ਤਿਆਰ ਦੁੱਧ, ਜਿਹੜਾ ਤਿਆਰ ਦੁੱਧ ਆ ਬਾਈ ਇਸ ਟਾਈਮ।
14 ਕਿਲੋ ਜਮਾ ਤਿਆਰ।
ਦੇਖ ਇਹ ਡੰਗ ਦੀ ਚਵਾਈ ਦੀ ਬਾਈ, ਹਲੇ ਹੁਣ ਆਪਾਂ ਬੱਚੇ ਲਾਏ ਨੇ, ਡੰਗ ਦੀ ਚਵਾਈ ਦੀਆਂ ਨੇ, ਜਿਹੜਾ ਮਰਜ਼ੀ ਚੋ ਕੇ ਤਸੱਲੀ ਕਰਕੇ ਲਏ, ਕਿਉਂਕਿ ਆਪਾਂ ਪੈਸੇ ਹੁਣੇ ਗੱਬਣਾ ਤਾਂ ਹੈ ਨਹੀਂ ਕੋਈ, ਹਨਾ।
ਠੀਕ ਹੈ, ਠੀਕ ਹੈ।
ਤੇ ਆਹ ਝੋਟੀ ਥੱਲੇ ਬਾਈ ਹੈਗਾ 13 ਕਿਲੋ ਦੁੱਧ ਹੁਣ।
13 ਕਿਲੋ।
ਹਾਂ ਹਾਂ ਬਾਈ, ਸੂਈਆਂ ਤਾਂ ਹਫਤੇ ਤੋਂ ਇੱਕ ਪਲੱਸ ਹੀ ਨੇ,
ਇਹ ਥੋੜੇ ਦਿਨਾਂ ਦੀ ਸੂਈ ਲੱਗਦੀ ਹੈ ਨਾ। ਜਿਵੇਂ ਜਿਹੜੀ 20 ਕਿਲੋ ਜਾਂਦੀ ਹੈ ਪ੍ਰਦੀਪ, ਉਹ ਤਾਂ 25 ਦਿਨ ਤੇ ਜਾਂਦੀ ਹੈ।
ਉਹਦਾ 20 ਦਿਨ ਬਾਈ ਹੋ ਜਾਂਦੇ ਆ, 18 20 ਦਿਨ ਨਾਲ ਨਾਲ।
ਫੇਰ ਪਸ਼ੂ ਤਿਆਰ ਹੁੰਦਾ ਦੁੱਧ ਤੇ ਆ ਕੇ ਨਾ।
ਤੇ ਇਹ ਆ ਵੀ ਬਾਈ ਤੀਜਾ ਸੂਆਗਾ, ਹੁਣ 14 ਕਿਲੋ ਦੁੱਧ ਤਿਆਰ ਆ।
14 ਕਿਲੋ ਸਾਰੀਆਂ ਮੰਨ ਕੇ ਚੱਲੇ ਆਪਾਂ 14 15 ਸਟਾਰਟਿੰਗ ਹੈਗੀ ਹੈ।
ਹਾਂ ਹਾਂ, ਸਟਾਰਟਿੰਗ ਆ ਬਾਈ।
ਜਿਹਨੇ ਆਪਾਂ ਗੱਲ ਕਹਿਤੀ ਬੰਦਾ ਚੋ ਕੇ ਲੈ ਜਾਵੇ।
ਬਾਈ ਯਾਰ ਤਿਆਰ ਦੁੱਧ ਆ, ਬਾਰ-ਬਾਰ ਆਪਾਂ ਇੱਕ ਹੀ ਗੱਲ ਕਹਿਣੇ, ਜਿਹੜਾ ਮਰਜ਼ੀ ਆ ਜਾ, ਹੁਣ 20 ਕਿਲੋ ਤੈਨੂੰ ਕਹਿ ਤਾ ਉਹਦਾ ਤੋਲ ਕੇ ਲੈ ਜੇ ਤਸੱਲੀ ਕਰਕੇ, 18 ਦਾ 18।
ਅਸਲ 21 22 ਕਿਲੋ ਵਾਲੇ ਮੇਲੇ ਜਿੱਤੇ ਐਤਕੀ
ਹਾਂ ਬਾਈ, ਇੱਥੇ ਆ ਕੇ ਤਸੱਲੀ ਕਰ ਲੈ, ਹੋ ਸਕਦਾ ਪੈ ਨਹੀਂ ਪਤਾ ਮਈਆਂ ਇੱਕ ਦੋ ਦਿਨ ਰੋਕ ਕੇ ਚਵਾ ਵੀ ਦਈਏ।
ਜੀ। ਜੈ ਗੱਲ ਆ ਜਾਵਾਂ।
ਹਾਂ, ਨਾਲੇ ਹੋਰ ਆ ਬਾਈ, ਮੰਨ ਕੇ ਨਾਰਮਲ ਸੇਵਾ ਕੋਲੇ ਆ ਕੇ ਬਹਿ ਕੇ ਅਗਲਾ ਕਰ ਲੇ ਵੀ ਜਿਹੜੀ ਚੀਜ਼ ਆਏ ਨਹੀਂ ਹੈਗਾ ਲੋਕਾਂ ਨੂੰ ਵੀ ਆਹ ਪਾਤਾ ਉਹ ਪਾਤਾ।
ਸੋ
ਤੇ ਦੁੱਧ ਜਿਹੜਾ ਤਿਆਰ ਆ ਹਰੇਕ ਤੈਨੂੰ ਪਤਾ 20 ਕਿਲੋ ਦਿੰਦੀ ਨਹੀਂ, ਪਰ ਆਪਣੇ ਕੋਲੇ ਹਾਜ਼ਰ
ਆਲੇ ਕੋ 20 ਕਿਲੋ ਕੁੱਟੀ ਕੇ ਡੱਲੇ ਲਾਈ ਜਾਂਦੇ ਆ।
ਮਤਲਬ ਹੀ ਨਹੀਂ ਬਾਈ, ਆ ਕੇ ਤਸੱਲੀ ਕਰ।
ਕੋਲੇ ਬਹਿ ਕੇ ਚੋ ਕੇ ਤਸੱਲੀ ਲਿਆਓ। 20 20 ਕਿਲੋ ਵਾਲੇ ਮੱਝਾਂ ਮੇਰੇ ਕੋਲੇ ਹੈਗੀਆਂ, ਪਰ 14 15 ਸਟਾਰਟਿੰਗ ਹੁੰਦੀ ਹੈ ਤੇ 20 ਦੇ ਹੋ ਜਾਂਦਾ ਐਂਡ। 95 308 01950। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ।